ਲਓ ਜੀ, ਚੜ੍ਹ ਗਿਆ ਦਿਨ, ਹੋ ਗਈ ਸਵੇਰ। ਤੇ ਇੱਧਰ ਆਪਣਾ ਲੱਗਾ ਤੰਬੂ ਤੇ ਆਪਣਾ ਘੋੜਾ ਤੂਫਾਨ। ਆਹ ਦੇਖ ਲਓ ਜੀ, ਇਹ ਘੋੜਾ ਆਪਣਾ ਖੜ੍ਹਾ ਐ, ਯਾਨੀ ਕਿ ਆਹ ਬਰਾਂਡਾ ਜਿਹਾ ਕਹਿ ਦਈਏ ਆਪਾਂ, ਛੱਤ ਦੇ ਥੱਲੇ ਆ। ਤੇ ਨਮੀ ਇੰਨੀ ਆ ਹਵਾ ਦੇ ਵਿੱਚ, ਯਾਨੀ ਕਿ ਦੇਖ ਲਓ ਤਰੇਲ ਦੇ ਨਾਲ ਘੋੜਾ ਵੀ ਪੂਰਾ ਗਿੱਲਾ ਆ। ਤੌਲੀਆ ਬਾਹਰ ਘੋੜੇ ਦੇ ਉੱਤੇ ਸੁੱਕਣਾ ਪਾਇਆ ਸੀ ਤੇ ਤੌਲੀਆ ਵੀ ਪੂਰਾ ਜ਼ਿਆਦਾ ਗਿੱਲਾ ਹੋ ਗਿਆ। ਇੰਨਾ ਤਾਂ ਆਪਾਂ ਨਹਾ ਕੇ ਸਾਫ਼ ਜਦੋਂ ਪਿੰਡਾ ਸਰੀਰ ਕੀਤਾ ਉਦੋਂ ਗਿੱਲਾ ਨਹੀਂ ਹੋਇਆ ਜੀ। ਤੇ ਟੈਂਟ ਵੀ ਯਾਨੀ ਕਿ ਗਿੱਲਾ ਹੋਇਆ ਆ, ਹਾਲੇ ਅੰਦਰ ਲਾਇਆ ਸੀਗਾ। ਆ ਬਾਕੀ ਟਾਇਰ ਟੂਰ ਤੁਹਾਨੂੰ ਸਾਰੇ ਦੀਂਹਦੇ ਹੀ ਆ। ਆਹ ਦੇਖ ਲਓ, ਗਿੱਲਾ ਸਾਰਾ ਹੀ ਘੋੜਾ। ਇਹ ਮੁਸ਼ਕਲ ਥੋੜ੍ਹੀ ਜਿਹੀ ਬਹੁਤ ਆਉਂਦੀ ਆ ਸਫ਼ਰਾਂ ਦੇ ਵਿੱਚ, ਲੀੜਾ ਲੱਤਾ ਜਿਹੜਾ ਸੁਕਾਉਣਾ ਔਖਾ ਹੋ ਜਾਂਦਾ ਆ। ਆ ਜਾਓ, ਪਹਿਲਾਂ ਘੋੜੇ ਦੇ ਸਮਾਨ ਸਮੂਨ ਲੱਦੀਏ, ਟੈਂਟ ਕਰਦੇ ਆ ਇਕੱਠਾ। ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ ਜੀ ਭੈਣ ਭਰਾਵਾਂ, ਮਾਤਾਵਾਂ, ਬਜ਼ੁਰਗਾਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਜੀ ਸਤਿ ਸ਼੍ਰੀ ਅਕਾਲ। ਲਓ ਜੀ, ਕਰਦੇ ਹਾਂ ਅੱਜ ਦੇ ਨਵੇਂ ਦਿਨ ਦੀ ਸ਼ੁਰੂਆਤ ਨਵੇਂ ਰਾਹਾਂ ਤੇ। ਸਫ਼ਰ ਆਪਣਾ ਤੁਹਾਨੂੰ ਪਤਾ ਹੀ ਆ, ਨਾਰਥ ਈਸਟ ਵੱਲ ਨੂੰ ਚੱਲਣਾ ਆ, ਚੱਲ ਰਿਹਾ ਆ। ਜਾਣੀ ਆਪਾਂ ਨਾਰਥ ਈਸਟ ਪਹਿਲਾਂ ਸਾਰਾ ਕਵਰ ਕਰਨਾ, ਜਿਹਨੂੰ ਸੈਵਨ ਸਿਸਟਰ ਵੀ ਕਹਿ ਦਿੰਦੇ ਆ। ਉੱਤਰ ਪੂਰਬੀ ਸ਼ਾਇਦ ਬਣਦਾ ਨਾ ਨਾਰਥ ਈਸਟ ਦਾ, ਪੁੱਛ ਕੇ ਹੀ ਦੱਸਿਆ ਆਪਾਂ, ਕਿਸੇ ਤੋਂ ਪੁੱਛਿਆ ਸੀਗਾ, ਇੰਨੇ ਪੜ੍ਹੇ ਲਿਖੇ ਨਹੀਂ ਆਪਾਂ ਹੈਗੇ। ਤੇ ਉਹਦਾ ਗੇੜਾ ਦੇਣਾ ਆ ਆਪਾਂ, ਲੱਗਣਗੇ ਆਪਾਂ ਨੂੰ ਉਹਦੇ 2.5-3 ਮਹੀਨੇ। ਤੇ ਹਾਲੇ ਆਪਾਂ ਉੱਦਾਂ ਐਂਟਰ ਨਹੀਂ ਹੋਏ ਹੈਗੇ ਨਾਰਥ ਈਸਟ ਦੇ ਵਿੱਚ, ਹਾਲੇ ਆਪਾਂ ਬੰਗਾਲ ਦੇ ਵਿੱਚ ਇਸ ਟਾਈਮ ਖੜ੍ਹੇ ਆ ਟੋਲ ਪਲਾਜ਼ਾ ਤੇ। ਤੇ ਉਹ ਮਗਰ ਆਪਣਾ ਘੋੜਾ ਤੂਫਾਨ ਆ, ਸਮਾਨ ਇੱਥੇ ਆਪਾਂ ਲੱਦ ਲਿਆ ਆ, ਤਿਆਰ ਬਰ ਤਿਆਰ। ਤੇ ਖੋਪੇ ਆਪਾਂ ਆਪਣੀਆਂ ਅੱਖਾਂ ਤੇ ਵੀ ਗੱਡ ਦਿੱਤੇ ਆ। ਤੇ ਛੱਡਦੇ ਆ ਹੁਣ ਲਗਾਮਾਂ ਘੋੜੇ ਦੀਆਂ। ਆਇਓ ਜੀ, ਨਾਲ ਨਾਲ ਤੁਹਾਡੇ ਆਪਾਂ ਸਫ਼ਰ ਸਾਂਝਾ ਕਰਦੇ ਜਾਣਾ ਆ। ਹੋ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲਓ ਜੀ, ਲੈ ਕੇ ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦਾ ਨਾਂ ਛੱਡਤੀਆਂ ਆਪਾਂ ਲਗਾਮਾਂ ਘੋੜੇ ਦੀਆਂ। ਤੇ ਸਫ਼ਰ ਆਪਾਂ ਤੁਹਾਡੇ ਨਾਲ ਨਾਲ ਸਾਂਝਾ ਕਰਦੇ ਜਾਵਾਂਗੇ। ਤੇ ਸੂਰਜ ਦੇਵਤਾ ਮਾਰ ਰਿਹਾ ਝਾਤੀ ਝਾਤੇ। ਓਏ ਓ ਸੂਰਜਾ, ਐਦਾਂ ਦੀਆਂ ਕਲੋਲਾਂ ਕਲੂਲਾਂ ਕਰਦੇ ਆਪਾਂ ਸਫ਼ਰ ਦਾ ਬੜਾਂਗਾ ਕਰਦੇ ਰਹੀਦਾ ਆ। ਆਹ ਆਲੇ ਦੁਆਲੇ ਦਾ ਝਾਕਾ ਜੀ। ਆਹ ਮੂਹਰੇ ਬੋਰਡ ਲੱਗਾ ਆ, ਆਹ ਮਸੀਂ ਪੜ੍ਹ ਹੋਇਆ ਬਸ ਇੱਕ ਆਹ ਜਿਹੜਾ ਸਿਮਲਾ ਪਾਰਾ, ਸਿਮਲਾ ਪਾਰਾ। ਇੱਧਰ ਨੌਜਵਾਨ ਸਾਈਕਲ ਸੂਕਲ ਆਮ ਹੀ ਲਈ ਫਿਰਦੇ ਆ। ਆਹ ਦੇਖੋ, ਇੱਕ ਉਹ ਰੋਡ ਦੇ ਪਰਲੇ ਪਾਸੇ ਜਾਂਦਾ। ਸਾਈਕਲ ਦਾ ਕਾਫੀ ਰੁਝਾਨ ਆ ਇੱਧਰ, ਸ਼ਰਮ ਨਹੀਂ ਮੰਨਦੇ ਅਗਲੇ। ਇੱਦਾਂ ਸਾਡੇ ਹੁਣ ਪਿੰਡਾਂ ਵਿੱਚ ਤਾਂ ਲੋਕੀ ਸਾਈਕਲ ਚਲਾਉਣ ਲੱਗੇ ਸ਼ਰਮ ਮੰਨਣ ਲੱਗ ਪਏ ਆ।
ਇੱਧਰ ਸਕੂਲਾਂ ਦੇ ਵਿੱਚ, ਕਾਲਜਾਂ ਵਿੱਚ ਸਟੂਡੈਂਟ ਵੀ ਸਾਈਕਲ ਤੇ ਜ਼ਿਆਦਾਤਰ ਦੇਖੇ ਆਪਾਂ ਜਾਂਦੇ। ਤੇ ਕੱਲ੍ਹ ਦੀ ਵੀਡੀਓ ਤੁਸੀਂ ਦੇਖਿਆ ਹੀ ਆ, ਉਹ ਸਕੂਲ ਜਿਹੀ ਇੱਥੇ ਆਪਾਂ ਕਲਿੱਪ ਲਾਈ ਸੀਗੀ ਇੱਕ, ਉਹ ਅੰਦਰ ਸਕੂਲ ਦੇ ਕਿੰਨੇ ਸਾਈਕਲ ਖੜ੍ਹੇ ਸੀਗੇ। ਇੱਧਰ ਖੇਤੀਬਾੜੀ ਦੀ ਜੇ ਗੱਲ ਕਰੀਏ ਤਾਂ ਝੋਨਾ ਇੱਧਰ ਕਿਸਾਨਾਂ ਨੇ ਵੱਢ ਲਿਆ ਆ ਤੇ ਆਪਣੇ ਆਲੂ ਲਾਉਣ ਦੀ ਤਿਆਰੀ ਚੱਲਦੀ ਆ। ਆਲੂ, ਝੋਨਾ ਯਾਨੀ ਜੀਰੀ ਇਹ ਕਹਿ ਦਈਏ ਆਪਾਂ, ਤੇ ਆਲੂ ਹੋ ਗਿਆ, ਇੱਕ ਚਾਹ ਪੱਤੀ ਦੀ ਖੇਤੀ ਹੋ ਗਈ ਬੰਗਾਲ ਸੂਬੇ ਦੇ ਵਿੱਚ, ਤੇ ਹੋਰ ਕਹੇ ਹਾਂ ਸਰ੍ਹੋਂ ਦੀ ਖੇਤੀ ਵੀ ਕਰਦੇ ਆ, ਸਰ੍ਹੋਂ ਵੀ ਬੀਜਦੇ ਆ। ਆ ਜਾਓ ਫਿਰ ਹੁਣ ਵੱਧਦੇ ਆ ਸਫ਼ਰ ਵੱਲ ਨੂੰ ਜੀ। ਲਓ ਜੀ, ਇਸ ਟਾਈਮ ਆਪਾਂ ਖੜ੍ਹੇ ਆ ਜੀ, ਸ਼ਹਿਰ ਹੈ ਧੂਪਗੁੜੀ। ਜਿੱਦਾਂ ਆਪਣੇ ਉਧਰ ਪਿੰਡਾਂ ਦੇ ਵਿੱਚ ਜ਼ਿਆਦਾਤਰ ਕਲਾਂ, ਖੁਰਦ, ਪੁਰ ਲੱਗਦਾ, ਇੱਧਰ ਜ਼ਿਆਦਾਤਰ ਸ਼ਹਿਰਾਂ ਪਿੰਡਾਂ ਦੇ ਮਗਰ ਗੁੜੀ ਲੱਗਦਾ ਆ। ਸਿੱਲੀਗੁੜੀ, ਜਲਪਾਈਗੁੜੀ, ਧੂਪਗੁੜੀ, ਹੋਰ ਵੀ ਕਈ ਗੁੜੀਆਂ ਆਈਆਂ। ਆਹ ਉਂਗਲੀ ਜਿਹੀ ਆਈ ਜਾਂਦੀ ਕੈਮਰੇ 'ਚ। ਤੇ ਆਹ ਬੱਸ ਸਟੈਂਡ ਇਹਦਾ ਧੂਪਗੁੜੀ ਦਾ, ਤੇ ਜ਼ਿਲ੍ਹਾ ਇਹਦਾ ਉਹੀ ਆ ਜਲਪਾਈਗੁੜੀ। ਇੱਧਰੋਂ ਆਪਾਂ ਆਏ ਆ ਤੇ ਇੱਧਰ ਨੂੰ ਆਪਾਂ ਘੋੜਾ ਭਜਾਉਣਾ ਆ ਹੱਲੇ। ਚੱਲ ਤੂਫਾਨ, ਛੱਡੀਏ ਲਗਾਮਾਂ। ਧੂਪਗੁੜੀ ਤੋਂ ਆਪਣੇ ਦੋ ਰੋਡ ਜਾਂਦੇ ਸੀਗੇ, ਇੱਕ ਤਾਂ ਮੇਨ ਹਾਈਵੇ ਜਿਹੜਾ ਜਾਂਦਾ ਹੀ ਆ ਗੁਹਾਟੀ ਵੱਲ ਨੂੰ, ਤੇ ਇੱਕ ਆਹ ਰੋਡ ਸੀ ਆਪਾਂ ਦੇਖਿਆ ਮਾੜਾ ਜਿਹਾ ਮੈਪ ਮੂਪ ਤੇ, ਤੇ ਪਿੰਡਾਂ ਜਿਹਾਂ ਵਿੱਚ ਦੀ ਸੀਗਾ। ਮੈਂ ਕਿਹਾ ਚਲੋ ਮੇਨ ਹਾਈਵੇ ਤਾਂ ਬਹੁਤ ਘੋੜਾ ਭਜਾ ਲਿਆ, ਤੇ ਇੱਕ ਵਾਰੀ ਪਿੰਡਾਂ ਵਾਲਾ ਮਾਹੌਲ ਦੇਖਦੇ ਆ ਬੰਗਾਲ ਦੇ। ਆਹ ਦੇਖੋ ਕਿੰਨੀ ਹਰਿਆਲੀ ਆ ਯਾਰ ਇੱਧਰ, ਬਾਹਲੀ ਹਰਿਆਲੀ ਆ, ਸਵਾਦ ਵੱਜਾ ਪਿਆ, ਆਨੰਦ ਆਇਆ ਪਿਆ। ਪਿੰਡਾਂ ਦਾ ਮਾਹੌਲ ਵੀ ਜਦੋਂ ਕਿਸੇ ਸੂਬੇ 'ਚ ਹੋਈਏ ਤਾਂ ਦੇਖਣਾ ਚਾਹੀਦਾ, ਕਿਉਂਕਿ ਜਿਹੜੀ ਸੂਬੇ ਦੀ ਸੱਭਿਅਤਾ, ਸੂਬੇ ਦਾ ਜੋ ਕਲਚਰ ਹੁੰਦਾ ਆ, ਉਹ ਪਿੰਡਾਂ 'ਚ ਪਤਾ ਲੱਗਦਾ ਆ ਸਾਰੀ ਗੱਲਬਾਤ। ਤੇ ਪਿੰਡਾਂ ਦੇ ਪਤਾ ਲੱਗਦਾ ਆ ਵੀ ਤੁਹਾਡੇ ਸੂਬੇ ਨੇ ਕਿੰਨੀ ਕੁ ਤਰੱਕੀ ਕੀਤੀ ਆ। ਦੇਖੋ ਕਿੰਨੀ ਹਰਿਆਲੀ ਆ। ਲਓ ਜੀ, ਸੂਬੇ ਬੰਗਾਲ ਦੇ ਵਿੱਚ ਚੱਲ ਰਹੀ ਆ ਆਲੂ ਦੀ ਬਿਜਾਈ, ਆਲੂ ਬੀਜ ਹੋ ਰਿਹਾ ਆ। ਬੀਬੀਆਂ ਇੱਧਰ ਵੀ ਪੂਰਾ ਕੰਮ ਕਰਦੀਆਂ ਬੰਦਿਆਂ ਦੇ ਨਾਲ ਬਰਾਬਰ।
ਇਸੇ ਹੀ ਤਰ੍ਹਾਂ ਰੋਡ ਦੇ ਆਪਣੇ ਐਸ ਹੱਥ ਆ, ਆਹ ਵੀ ਦੇਖ ਲਓ, ਸਾਰਾ ਪਰਿਵਾਰ ਲੱਗਾ ਆ, ਸਾਰਾ ਪਰਿਵਾਰ ਆਲੂ ਬੀਜ ਰਿਹਾ ਆ। ਬੀਬੀਆਂ ਪੂਰਾ ਬਰਾਬਰ ਕੰਮ ਕਰਦੀਆਂ ਨਾਲ ਆ, ਬੱਚੇ ਨਾਲ, ਬੱਚੇ ਵੀ ਨਾਲ ਆਏ ਹੋ ਆ। ਜਿੱਦਾਂ ਪਹਿਲਾਂ ਆਪਣੇ ਨਿਆਣੇ ਚਾਅ ਹੁੰਦਾ ਸੀਗਾ ਖੂਹ ਤੇ ਜਾ ਕੇ ਇਲਤਾਂ ਕਰਨ ਦਾ। ਉਹ ਇੱਕ ਪਰੇ ਪਰਿਵਾਰ ਲੱਗਾ ਆ, ਉਹ ਦੇਖੋ। ਇਹ ਆਪਾਂ ਨੂੰ 2 ਦਿਨ ਹੋ ਗਏ ਸੀਗੇ ਦੇਖਦਿਆਂ ਨੂੰ ਇਦਾਂ ਹੀ। ਇੱਧਰਲੇ ਜਿਹੜੇ ਕਿਸਾਨ ਭਰਾ ਆ, ਉਹ ਆਪਣੀ ਫਸਲ ਨੂੰ ਰੋਡ ਤੇ ਰੱਖ ਕੇ ਵੇਚ ਰਹੇ ਆ, ਕੰਡੇ ਰੱਖੇ ਆ ਇਦਾਂ। ਉਹਦੇ ਸਾਹਮਣੇ ਦੇਖੋ, ਆਹ ਦੇਖੋ ਫਸਲ ਪਈ ਤੇ ਕੰਡਾ ਰੱਖਿਆ ਇਦਾਂ ਹੀ। ਉਹ ਜਿਹੜੀਆਂ ਰੌਣਕਾਂ ਲੱਗੀਆਂ ਉਧਰ ਵੀ ਇਦਾਂ ਹੀ, ਉਦੋਂ ਪਿੱਛੇ ਵੀ ਇਦਾਂ ਹੀ ਰੋਡ ਦੇ ਉੱਤੇ। ਇਹ ਆਪਾਂ ਇੱਥੋਂ ਵਜ੍ਹਾ ਪੁੱਛੀ ਵੀ ਕੀ ਗੱਲ ਮੰਡੀ ਦੇ ਵਿੱਚ ਕਿਉਂ ਨਹੀਂ ਵੇਚਦੇ ਹੈਗੇ, ਤੇ ਮੰਡੀ ਦੇ ਵਿੱਚ ਆ ਬਾਈ ਹੁਣੀ ਦੱਸਿਆ ਵੀ ਇੱਥੇ ਕਿਸਾਨ ਦੇ ਕੋਲ ਮੰਡੀ ਵਿੱਚ ਫਸਲ ਵੇਚਣ ਲਈ ਇੱਕ ਕਾਰਡ ਬਣਦਾ, ਉਹ ਹੋਣਾ ਬਹੁਤ ਜ਼ਰੂਰੀ ਆ। ਤੇ ਬਹੁਤ ਸਾਰੇ ਕਿਸਾਨ ਇਦਾਂ ਦੇ ਆ ਜਿਨ੍ਹਾਂ ਦੇ ਕੋਲ ਕਾਰਡ ਹੈ ਨਹੀਂਗਾ, ਤੇ ਉਹ ਇਸ ਕਰਕੇ ਆਪਣੀ ਫਸਲ ਵੱਢ ਕੇ ਤਾਂ ਇਦਾਂ ਰੋਡ ਤੇ ਰੱਖ ਕੇ ਲੋਕਲ ਲੋਕਾਂ ਨੂੰ ਵੇਚਦੇ ਆ, ਤੇ ਜਾਂ ਜਿਹੜੇ ਆਪਣੇ ਦੁਕਾਨਦਾਰ ਹੁੰਦੇ ਛੋਟੇ ਮੋਟੇ, ਉਹ ਇੱਥੋਂ ਲੈ ਜਾਂਦੇ ਆ। ਤੇ ये कहे मंडी बोर्ड का इधर सिस्टम नहीं है ना, मंडीकरण नहीं है ना, कार्ड चाहिए, चाहिए ना। सही सही। कितने परसेंट किसान होगा जिसके पास ये कार्ड नहीं होगा?
50%।
50% ਹੈ। 50% ਕਿਸਾਨ ਆ ਜੀ ਜਿਹੜਾ ਇਦਾਂ ਫਸਲ ਵੇਚਦਾ ਆਪਣੀ। ਦੇਖੋ ਕਿੰਨੀ ਮੁਸ਼ਕਲ ਆਉਂਦੀ ਇਹਨਾਂ ਨੂੰ। ਤੇ ਆਪਾਂ ਪੰਜਾਬ ਵਾਲੇ 100 ਗੁਣਾ ਚੰਗੇ ਆ, ਵਧੀਆ ਆ, ਆਪਣੀ ਫਸਲ ਚੱਕ ਹੋ ਜਾਂਦੀ ਆ, ਚਾਹੇ ਰੌਲਾ ਪਾ ਕੇ ਤੇ ਚਾਹੇ ਡਾਂਗ ਦੇ ਨਾਲ ਚੁਕਾ ਲੈਂਦੇ ਆ। ਆਹ ਹਾਲ ਆ ਇੱਧਰ ਸੂਬਾ ਬੰਗਾਲ ਦੇ ਵਿੱਚ। ਲਓ ਜੀ, ਇਸ ਟਾਈਮ ਆਪਾਂ ਖੜੇ ਆ, ਇਹ ਕਸਬਾ ਜਿਹਾ ਆ ਸਾਲਾਬਾੜੀ, ਤੇ ਤਹਿਸੀਲ ਇਹਦੀ ਧੁੱਪਗੁੜੀ ਤੇ ਜ਼ਿਲ੍ਹਾ ਜਲਪਾਈਗੁੜੀ। ਤੇ ਰੋਟੀ ਪਾਣੀ ਹੱਲੇ ਆਪਾਂ ਨੂੰ ਲੇਟ ਹੀ ਮਿਲਣਾ ਆ, ਕਿਉਂਕਿ ਮੇਨ ਹਾਈਵੇ, ਨੈਸ਼ਨਲ ਹਾਈਵੇ 27 ਤੇ ਜਾ ਕੇ ਢਾਬਾ ਢੁੱਬਾ ਮਿਲੂਗਾ, ਇੱਧਰ ਢਾਬਾ ਨਹੀਂ ਕੋਈ ਮਿਲਣਾ। ਤੇ ਇਸ ਕਰਕੇ ਆਪਾਂ ਆ ਗਿਰੀਆਂ ਹੀ ਆ ਤੇ ਸਪਰਾਈਟ ਜਿਹਾ ਲੈ ਲਿਆ, ਮੈਂ ਕਿਹਾ ਇਹਨੂੰ ਚੰਡਦੇ ਆ। ਤੇ ਮੇਨ ਹਾਈਵੇ ਹੱਲੇ ਆਪਾਂ ਨੂੰ ਪਿਆ ਆ 12-13 ਕਿਲੋਮੀਟਰ। ਸੋਚਿਆ ਸੀ ਵੀ ਸ਼ਹਿਰ ਫਾਟਾਵਾੜਾ ਤੋਂ ਅੱਗੇ ਫੋਰ ਲਾਈਨ ਸ਼ੁਰੂ ਹੋ ਜਾਊਗਾ। ਸ਼ਹਿਰ ਫਾਟਾਵਾੜਾ ਆਪਾਂ ਪਾਰ ਕੀਤਾ ਤਾਂ ਰੋਡ ਆ ਸ਼ੁਰੂ ਹੋ ਗਿਆ। ਹੈਗਾ ਇਹ ਨੈਸ਼ਨਲ ਹਾਈਵੇ ਹੀ ਆ, ਪਰ ਹਲੇ ਤਿਆਰ ਹੋ ਰਿਹਾ ਆ। ਇੱਥੇ ਕਿਸੇ ਨੂੰ ਪੁੱਛਿਆ ਵੀ ਫੋਰ ਲਾਈਨ ਕਦੋਂ ਕੁ ਸ਼ੁਰੂ ਹੋਣਾ ਆ, ਉਹ ਕਹਿੰਦਾ, ਡਰਾ ਹੀ ਦਿੱਤਾ ਉਹਨੇ, ਦੱਸਣਾ ਕੀ ਸੀ। ਕਹਿੰਦਾ 35-40 ਕਿਲੋਮੀਟਰ ਜਾ ਕੇ। ਮੈਂ ਕਿਹਾ ਇਦਾਂ ਹੀ ਚੱਲੂ ਰੋਡ? ਕਹਿੰਦਾ ਇਦਾਂ ਹੀ। ਇਹ ਮੈਂ ਕਿਹਾ ਰੋਡ ਨਾਸ ਮਾਰੂਗਾ ਅੱਜ ਸਫ਼ਰ ਦਾ।
ਲਓ ਜੀ, ਸੇ ਮਿਲ ਗਏ ਆ। ਸੇ ਹੁਣ ਆਪਾਂ ਚੰਡ ਲੈਣੇ ਆ। ਦੋ ਆਪਾਂ ਕਿਹਾ ਵੀ ਵੱਢ ਕੇ ਇਹਨਾਂ ਨੂੰ ਉੱਤੇ ਲੂਣ ਸਿੱਟ ਦੇ, ਦੋ ਨਾਲ ਚੱਕ ਲਵਾਂਗੇ, ਰਾਹ 'ਚ ਇੱਕ ਇੱਕ ਕਰਕੇ ਖਾ ਲਵਾਂਗੇ। ਰੋਟੀ ਅੱਜ ਘੱਟੋ ਘੱਟ 2-3 ਵੱਜਣੇ ਆ ਜਾ ਕੇ, 3 ਤੋਂ ਵੀ ਉੱਤੇ ਹੀ ਹੋ ਜਾਣਾ ਰੋਟੀ ਨੂੰ ਤਾਂ ਟਾਈਮ। 40 ਕਿਲੋਮੀਟਰ ਜਿਹੜਾ ਸਫ਼ਰ ਆ, ਹੈ ਵੀ ਬਾਹਲਾ ਹੀ ਔਰਾ ਜਿਹਾ, ਜੰਗਲੀ ਏਰੀਆ। ਬਾਕੀ ਆ ਤੁਸੀਂ ਦੇਖ ਹੀ ਲਓ, ਐਦਾਂ ਦਾ ਏਰੀਆ ਇਹ ਤੇ ਰੋਡ ਸਾਰਾ ਟੁੱਟਿਆ ਹੀ ਆ। ਹਾਂਜੀ, ਆ ਦੇਖ ਲਓ ਜੀ, ਐਦਾਂ ਦਾ ਰੋਡ ਆ। ਤੇ ਐਦਾਂ ਦੇ ਏਰੀਏ ਦੇ ਵਿੱਚੋਂ ਲੰਘਣ ਲੱਗੇ ਆਪਾਂ ਨੂੰ ਆਪਣਾ ਕੋਈ ਡਰ ਨਹੀਂ ਲੱਗਦਾ ਹੁੰਦਾ, ਕਦੀ ਵੀ ਨਹੀਂ ਲੱਗਾ। ਇਹ ਡਰ ਤਾਂ ਆਪਣਾ ਅੱਜ ਤੋਂ 20-25 ਸਾਲ ਪਹਿਲਾਂ ਦਾ ਚੱਕ ਹੋਇਆ ਆ, ਜਿਹੜਾ ਮਰਨ ਮਰਾਉਣ ਵਾਲਾ ਹੁੰਦਾ ਆ। ਡਰ ਆਪਾਂ ਨੂੰ ਇੱਕੋ ਹੀ ਹੁੰਦਾ, ਕੋਈ ਆਪਣਾ ਫੋਨ ਨਾ ਖੋਹ ਲਵੇ ਆ ਕੇ ਚਾਰ ਚਾਂਟੇ ਮਾਰ ਕੇ, ਤੇ ਆਪਣਾ ਘੋੜਾ ਨਾ ਕੋਈ ਲੈਣ ਦੀ, ਖੋਹਣ ਦੀ ਕੋਸ਼ਿਸ਼ ਕਰੇ। ਇਹੀ ਆਪਾਂ ਨੂੰ ਇੱਕ ਡਰ ਹੁੰਦਾ ਬਸ। ਪੈਸੇ ਬੇਸ਼ੱਕ ਸਾਰੇ ਲੈ ਜਾਵੇ, ਕੈਸ਼ ਉੱਦਾਂ ਆਪਣੇ ਕੋਲ ਇੰਨਾ ਹੁੰਦਾ ਵੀ ਨਹੀਂ। ਕੈਸ਼ ਆਪਾਂ ਰੱਖੀ ਦਾ ਹੀ 2000 ਤੱਕ ਆ ਬਸ, ਬਾਕੀ ਵੀ ਗੂਗਲ ਪੇ ਹੀ ਹੁੰਦਾ ਸਾਰਾ ਕੁਛ। ਤੇ ਅੱਜ ਵੀ ਇਹੀ ਇੱਕ ਡਰ ਜਿਹਾ ਬਣਿਆ ਆ ਵੀ ਕਈ ਚਾਰ ਚਾਂਟੇ ਮਾਰ ਕੇ ਰੁੜਕੀ ਵਾਲੇ ਦਾ ਫੋਨ ਨਾ ਲੈ ਜਾਵੇ। ਐਦਾਂ ਦਾ ਏਰੀਆ ਦੇਖ ਲਓ। ਆਊ ਮਾਣੋ ਆਨੰਦ ਤੁਸੀਂ। ਆਪਾਂ ਆਹ ਹੁਣ 40 ਕੁ ਕਿਲੋਮੀਟਰ ਇਦਾਂ ਹੀ ਖੱਜਲ ਖਵਾਰ ਜਿਹਾ ਹੁੰਦਿਆਂ ਨੇ ਪਹੁੰਚਣਾ ਆ ਵਧੀਆ ਜਿਹਾ ਰੋਡ ਤੇ। ਇਸ ਟਾਈਮ ਜੀ ਆਪਾਂ ਖੜੇ ਆ, ਛੋਟਾ ਜਿਹਾ ਕਸਬਾ ਜਿਹਾ ਆਇਆ, ਹਰਗੜੀਆ ਕੁਛ ਇਦਾਂ ਦੱਸਿਆ ਆ। ਪੜ੍ਹਨੇ ਤਾਂ ਕਿਤੇ ਦੁਕਾਨ ਤੇ ਲਿਖਿਆ ਚਾਹੀਦਾ ਨਹੀਂ ਇੰਗਲਿਸ਼, ਕਿਉਂਕਿ ਇੱਧਰ ਆਪਣੀ ਭਾਸ਼ਾ 'ਚ ਇਹ ਨਹੀਂ ਲਿਖੇ ਹੋਆ। ਤੇ ਦੁਕਾਨਾਂ ਦਕੂਨਾਂ ਇੱਧਰ ਇਦਾਂ ਦੀਆਂ। ਤੇ ਆਹ ਦੁਕਾਨ ਇੱਕ ਚਾਹ ਹੀ ਦਿਸੀ। ਤੇ ਤੂਫਾਨ ਕਿੱਦਾਂ, ਲਵ you ਦੇਈ ਜਾਂਦਾ ਸਾਥ ਯਾਰਾ, ਆਸਰਾ ਤੇਰਾ ਰੁੜਕੀ ਵਾਲੇ ਨੂੰ। ਤੇ ਆਹ ਦੁਕਾਨ ਦਿਸੀ ਸੀ ਆਪਾਂ ਨੂੰ ਇੱਕ ਚਾਹ ਦੀ, ਤੇ ਮੈਂ ਕਿਹਾ ਚਾਹ ਪੀ ਲਈਏ ਕੱਪ ਕੁ, ਕਿਉਂਕਿ ਅੱਜ ਸਵੇਰ ਦਾ ਰੋਟੀ ਪਾਣੀ ਦਾ ਖਾਣ ਨੂੰ ਨਹੀਂ ਹੈਗਾ ਮਿਲਿਆ। ਸੇ ਆਪਾਂ ਦੋ ਉੱਥੇ ਗੱਲ ਸੀ, ਇੱਕ ਰਾਹ 'ਚ ਅੰਬ ਦਿੱਤਾ, ਇੱਕ ਆਪਣੇ ਕੋਲ ਹੈਗਾ ਆ। ਸੇ ਨਾਲ ਗੱਲ ਜਿਹੀ ਨਹੀਂ ਬਣਦੀ। ਭੱਠੀ ਮਘਦੀ ਸੀ ਤੇ ਬਾਈ ਤਾਜ਼ੇ ਤਾਜ਼ੇ ਸਮੋਸੇ ਕੱਢਦਾ ਸੀਗਾ, ਤੇ ਮੈਂ ਕਿਹਾ ਦੋ ਚਾਰ ਸੱਟਦੇ ਆ, ਪਰ ਜਦੋਂ ਆਲੂਆਂ ਦਾ ਹਾਲ ਦੇਖਿਆ ਤੇ ਫੇਰ ਮੈਂ ਕਿਹਾ ਵੀ ਨਹੀਂ, ਸਵਾਦ ਨਹੀਂ ਹੈਗਾ ਇਹ, ਗੱਲ ਕੰਮ ਖਰਾਬ ਹੋ ਜਾਊਗਾ, ਮੁੜ ਕੇ ਪੇਟ ਢਿੱਡ ਢੁੱਡ 'ਚ ਗੜਬੜ ਹੋਊਗੀ। ਇਸ ਕਰਕੇ ਕੈਂਸਲ, ਚਾਹ ਦਾ ਕੱਪ ਪੀ ਕੇ ਛੱਡਦੇ ਲਗਾਮਾਂ ਘੋੜੇ ਦੀਆਂ। ਲਓ ਜੀ, ਹੁਣ ਰੋਡ ਥੋੜ੍ਹਾ ਜਿਹਾ ਸ਼ਕੱਤੀ ਜਿਹਾ ਸ਼ੁਰੂ ਹੋਇਆ ਆ, ਪਰ ਇਹ ਪਤਾ ਨਹੀਂ ਹੁਣ ਕਿੱਥੇ ਤੱਕ ਹੋਣਾ। ਪਰ ਉਹਦਾ ਇੰਨਾ ਜ਼ਰੂਰ ਆ, ਕਨਫਰਮ ਹੋ ਗਿਆ ਬਈ 14 ਕੁ ਕਿਲੋਮੀਟਰ ਤੇ ਜਾ ਕੇ ਫੋਰ ਲੇਨ ਸ਼ੁਰੂ ਹੋ ਜਾਣਾ ਆ। ਤੇ ਆਪਣੇ ਰੋਡ ਇੱਕ ਹੋਰ ਆ, ਆਪਾਂ ਥੋੜ੍ਹਾ ਗਲਤ ਰੋਡ ਤੇ ਚੜ੍ਹ ਗਏ, ਪਰ ਇਹ ਨੈਸ਼ਨਲ ਹਾਈਵੇ 27 ਤਾਂ ਇਹੀ ਸੀਗਾ ਮੈਪ ਦੇ ਹਿਸਾਬ ਨਾਲ।
ਤੇ ਜਿਹੜੀ ਗੱਡੀ ਵਾਰੀ ਆ, ਉਹ ਕਹਿੰਦੇ ਦੂਸਰੇ ਰੋਡ ਥਾਣੀ ਆਉਂਦੀ ਆ। ਇੱਥੋਂ ਪਤਾ ਕੀਤਾ, ਮੈਂ ਕਿਹਾ ਗੱਡੀ ਨਹੀਂ ਕੋਈ ਵੀ ਟੱਕਰੀ ਯਾਰ, ਪੰਜਾਬ ਨੰਬਰ ਹਨਾ, ਉਹ ਗੁਹਾਟੀ ਨੂੰ ਆਮ ਗੱਡੀਆਂ ਚੱਲਦੀਆਂ ਆਪਣੇ ਪੰਜਾਬ ਤੋਂ। ਤੇ ਉਹ ਕਹਿੰਦੇ ਰੋਡ ਦੂਸਰਾ ਆਇਆ, ਤੇ ਰੋਡ ਉਹ ਵੀ ਕਹਿੰਦੇ ਵੈਸੇ ਤਾਂ ਖਰਾਬ ਹੀ ਆ, ਵੀ ਇਹ ਥੋੜ੍ਹਾ ਜਿਹਾ ਸ਼ਾਰਟ ਪੈ ਜਾਂਦਾ ਆ। ਗੱਡੀਆਂ ਇੱਧਰ ਦੀ ਵੀ ਆਉਂਦੀਆਂ ਆ, ਪਰ ਘੱਟ। ਤੇ ਆਲੇ ਦੁਆਲੇ ਦਾ ਆਨੰਦ ਮਾਣੋ। ਦਰਖਤ ਬਾੜੀ ਯਾਰ ਬਹੁਤ ਆ ਇੱਧਰ, ਵੱਢਦੇ ਵੁੱਢਦੇ ਨਹੀਂ ਬਾਹਲਾ। ਪਿਆਰ ਆ ਕੁਦਰਤ ਨਾਲ ਲੋਕਾਂ ਨੂੰ। ਪੰਜਾਬ ਥੋੜ੍ਹੀ ਆ ਰੁੜਕੀ ਵਾਲਿਆ। ਬਰਸਾਤਾਂ ਆਈਆਂ ਜਾ ਕੇ ਲਾਤੇ ਤੇ ਫਸਲ ਵੱਢਣ ਲੱਗਿਆਂ ਤੇ ਫਸਲ ਬੀਜਣ ਲੱਗਿਆਂ ਨੇ ਕਰਤਾ ਕੰਮ ਉਹਨਾਂ ਦਾ। ਆਹ ਕੰਮ ਤਾਂ ਪੰਜਾਬ 'ਚ ਹੋ ਰਿਹਾ ਆ, ਫੋਟੋਆਂ ਹੀ ਪਾਉਂਦੇ ਆ ਲੋਕੀ ਲਾ ਕੇ ਦਰਖਤ। ਫੋਟੋਆਂ ਅੱਜ ਤੱਕ ਆਪਾਂ ਇੱਕ ਗੱਲ ਤੁਹਾਨੂੰ ਕਰਦੇ, ਅੱਗੇ ਵੀ ਸਾਂਝੀ ਕਰ ਚੁੱਕੇ ਉਦਾਂ। ਲਾਉਂਦਿਆਂ ਦੀਆਂ ਫੋਟੋਆਂ ਤਾਂ ਪਾ ਦਿੰਦੇ ਆ। ਦਰਖਤ ਲਾਉਣਾ ਕੋਈ ਮਾੜੀ ਗੱਲ ਨਹੀਂ, ਬਹੁਤ ਵਧੀਆ ਗੱਲ ਹੈ, ਲਾਉਣੇ ਚਾਹੀਦੇ ਆ ਸਾਰਿਆਂ ਨੂੰ। ਚਲੋ ਜਿਹੜੇ ਮਾੜਾ ਮੋਟਾ ਹੰਭਲਾ ਮਾਰਦੇ ਵੀ ਆ, ਵਧੀਆ ਆ। ਪਰ ਇੱਕ ਕਮੀ ਉਹਨਾਂ 'ਚ ਇਹ ਆ ਵੀ ਲਾਉਣ ਵੇਲੇ ਤਾਂ ਵੀਡੀਓ ਬਹੁਤ ਛੇਤੀ ਪਾਉਂਦੇ ਆ। ਉਹਨੇ ਕਦੀ ਇਹ ਵੀਡੀਓ ਨਹੀਂ ਪਾਈ ਵੀ ਅਸੀਂ ਇੰਨੇ ਦਰਖਤ ਲਾਏ ਸੀ ਤੇ ਇਹਦੇ ਵਿੱਚੋਂ ਚਲੋ ਮਰ ਗਏ ਤੇ ਇੰਨੇ ਪਲੇ। ਕਦੀ ਵੀਡੀਓ ਨਹੀਂ ਅੱਜ ਤੱਕ ਦੇਖੀ ਕਿਸੇ ਵੀ ਸਮਾਜ ਸੇਵੀ ਦੀ। ਮੇਰੇ ਵੀ ਮਿੱਤਰ ਹੈਗੇ ਥੋੜ੍ਹੇ ਜਿਹੇ ਇਸ ਕੰਮ ਵਾਲੇ। ਇਸ ਟਾਈਮ ਜੀ ਆਪਾਂ ਖੜ੍ਹੇ ਆ, ਇਹ ਸ਼ਹਿਰ ਨਹੀਂ ਕਦੀ ਵੀ ਭੁੱਲਣਾ ਆਪਾਂ ਨੂੰ। ਇਹ ਬੰਗਾਲ ਸੂਬੇ ਦਾ ਸ਼ਹਿਰ ਜਿਹੜਾ ਜ਼ਿਲ੍ਹਾ ਆ ਇਸ ਏਰੀਏ ਦਾ, ਜਿਹੜਾ 40 ਕਿਲੋਮੀਟਰ ਆਪਾਂ ਨਾ ਖੱਜਲ ਖੁਆਰ ਧੂੜ ਮਿੱਟੀ ਖਾਂਦੇ ਫੱਕਦੇ ਆਏ ਆ, ਇਹ ਉਹ 40 ਕਿਲੋਮੀਟਰ ਦਾ ਜ਼ਿਲ੍ਹਾ ਪੈਂਦਾ ਆ ਅਲੀਪੁਰ ਦੁਆਰ। ਉਹ ਤੋਂ 500 ਕੁ ਮੀਟਰ ਦੀ ਦੂਰੀ ਤੇ ਹਲੇ ਬਾਹਰ ਆ ਪੁਲ ਦੇ ਉੱਤੇ। ਆਹ ਇੱਕ ਨਦੀ ਤੁਹਾਨੂੰ ਦਿਖਾਲਦੇ, ਇੱਧਰ ਨਦੀ ਵਗਦੀ ਆ। ਇਹ ਨਦੀ ਆ ਜੀ ਕਾਲਜਾਨੀ ਨਦੀ ਦਾ ਨਾਂ ਆ। ਇਹ ਭੂਟਾਨ ਦੇ ਹਿਮਾਲਿਆ ਦੇ ਵਿੱਚੋਂ ਨਿਕਲਦੀ ਆ ਤੇ ਆਪਣੇ ਪੱਛਮੀ ਬੰਗਾਲ ਦੇ ਵਿੱਚ ਵਹਿੰਦੀ ਆ। ਇੱਥੋਂ ਵਹਿੰਦੀ ਹੁੰਦੀ ਹੋਈ ਇਹ ਬੰਗਲਾਦੇਸ਼ ਜਾ ਵੜਦੀ ਆ। ਬੰਗਲਾਦੇਸ਼ ਵੱਲ ਨੂੰ ਇਹਦਾ ਯਾਨੀ ਕਿ ਪਿਆਰ ਜ਼ਿਆਦਾ ਆ, ਉੱਥੇ ਜਾ ਵੜਦੀ ਆ। ਭਾਰਤ 'ਚ ਇਕੱਲੀ ਵਹਿੰਦੀ ਆ ਇਹ ਬੰਗਾਲ ਰਾਜੇ ਦੇ ਵਿੱਚ। ਮਾਣੋ ਆਨੰਦ ਨਦੀ ਦਾ। ਆਇਆ ਜੀ ਸ਼ਹਿਰ ਅਲੀਪੁਰ ਦੁਆਰ, ਯਾਦਾਂ 'ਚ ਵਸ ਗਿਆ ਇਹ। ਦੋ ਹੀ ਚੀਜ਼ਾਂ ਯਾਦਾਂ 'ਚ ਵਸਦੀਆਂ ਹੁੰਦੀਆਂ, ਜਾਂ ਚੰਗੀਆਂ ਜਾਂ ਜਿਹੜੀਆਂ ਮਾੜੀਆਂ ਹੁੰਦੀਆਂ। ਜਿਹੜੀਆਂ ਮੇਲ ਜਿਹੀਆਂ ਹੁੰਦੀਆਂ, ਉਹ ਘੱਟ ਹੀ ਵਸਦੀਆਂ ਨੇ ਬੰਦੇ ਦੇ ਦਿਮਾਗ 'ਚ। ਇਹ ਨਹੀਂ ਨਿਕਲਦਾ, ਸਦਾ ਲਈ ਛਪ ਗਿਆ ਇਹ ਬੰਗਾਲ ਸੂਬੇ ਦਾ ਸ਼ਹਿਰ ਅਲੀਪੁਰ ਦੁਆਰ, ਜਿਹੜਾ ਜ਼ਿਲ੍ਹਾ ਹੈ। 40 ਕਿਲੋਮੀਟਰ ਮਿੱਟੀ ਖਾਂਦੇ ਇੱਥੇ ਤੱਕ ਪਹੁੰਚੇ ਆ। ਰੋਟੀ ਪਾਣੀ ਹਲੇ ਤੱਕ ਨਹੀਂ ਮਿਲਿਆ ਹੈਗਾ।
ਰੋਟੀ ਪਾਣੀ ਹੁਣ ਮੇਨ ਹਾਈਵੇ ਇੱਥੋਂ 4 ਲੇਨ 6 ਕਿਲੋਮੀਟਰ ਦੀ ਦੂਰੀ ਤੇ ਆ ਕਹਿੰਦੇ। 6 ਕਿਲੋਮੀਟਰ ਦੀ ਦੂਰੀ ਤੇ ਜਾ ਕੇ ਫੇਰ ਘੱਟੋ ਘੱਟ 4 ਕਿਲੋਮੀਟਰ ਹੋਰ ਜਾਵਾਂਗੇ ਤੇ ਫੇਰ ਕਿਤੇ ਕੋਈ ਢਾਬਾ ਢੁੱਬਾ ਦਿਸੂਗਾ, ਕਿਉਂਕਿ ਢਾਬੇ ਸ਼ਹਿਰ ਤੋਂ ਥੋੜ੍ਹੇ ਦੂਰੀ ਤੇ ਹੁੰਦੇ ਆ। ਮਾਣੋ ਆਨੰਦ ਤੁਸੀਂ ਵੀਡੀਓ ਦਾ ਤੇ ਆਪਾਂ ਕਰਦੇ ਹਾਂ ਹੁਣ ਸ਼ਹਿਰ ਪਾਰ। ਅਲੀਪੁਰ ਸ਼ਹਿਰ ਦੇ ਵਿੱਚ ਲਾਇਆ ਘੰਟਾ, ਘੰਟਾ ਤਾਂ ਲਾਇਆ ਪਰ ਘੰਟੇ ਨੇ ਘੰਟੇ ਹੀ ਖਰਾਬ ਕਰ ਦਿੱਤੇ। ਬਹੁਤ ਸਮਾਂ ਖਰਾਬ ਕਰਤਾ ਤਾ ਮੇਰਾ ਅਲੀਪੁਰ ਦੁਆਰ। ਹਾਂਜੀ, ਸ਼ਹਿਰ ਤੋਂ ਬਾਹਰ ਨਿਕਲੇ ਅੱਧਾ ਕਿਲੋਮੀਟਰ, ਕਿਲੋਮੀਟਰ ਰੋਡ ਦਾ ਫੇਰ ਉਹੀ ਹਾਲ ਆ। ਤੇ ਇੱਧਰ ਬਣਦਾ ਆ ਸਾਈਡ ਤੇ, ਥੱਲੇ ਪਾਸੇ ਜਿਹੜਾ ਨੀਵਾਂ ਆ। ਮੂਹਰੇ ਤਾਂ ਫੋਰ ਲੇਨ ਆ ਜਾਣਾ ਆ, ਪਰ ਕਿਲੋਮੀਟਰ ਪਤਾ ਨਹੀਂ ਕਿੰਨੇ ਕੁ ਹੋਣੇ ਆ। ਇੰਨਾ ਕੁ ਆਪਾਂ ਨੂੰ ਮੱਥਾ ਨਹੀਂ ਮਾਰਨਾ ਆਉਂਦਾ ਗੂਗਲ ਬਾਬਾ ਤੇ ਵੀ। ਗੂਗਲ ਬਾਬਾ ਵੀ ਕਈ ਵਾਰੀ ਸਾਲਾ ਗਧੀ ਗੇਟ 'ਚ ਪਾ ਦਿੰਦਾ ਉਦਾਂ ਦੀ। ਆਹਾ ਏ। ਲਓ ਜੀ, ਹੁਣ ਦਿਸਿਆ ਬੋਰਡ ਮਸੀਂ ਗੁਵਾਹਾਟੀ। ਮੂਹਰੇ ਫੋਰ ਲੇਨ ਰੋਡ ਆ ਗਿਆ ਆ। ਹੁਣ ਹੁੰਨੇ ਆ ਸਿੱਧੇ ਜਰਾ ਇੱਧਰ ਨੂੰ। ਮੇਰੇ ਹਿਸਾਬ ਨਾਲ ਸਾਰਾ ਸਫ਼ਰ ਅੱਜ ਇੱਦਾਂ ਹੀ ਨਿਕਲ ਚੱਲਾ ਆ, ਜਿੱਥੇ ਤੱਕ ਆਪਣਾ ਆਈਡੀਆ ਆ। ਸਫ਼ਰ ਮਸੀਂ ਆਪਣਾ 20-25 ਕਿਲੋਮੀਟਰ ਦਾ ਹੋਣਾ ਆ, ਜਿੱਥੇ ਆਪਾਂ ਰੁਕਣ ਦਾ ਟਿਕਾਣਾ ਕਰਨਾ ਆ ਜਾ ਕੇ। ਇਸ ਤੱਕ ਆਈਡੀਆ 20-25 ਕਿਲੋਮੀਟਰ ਰਹਿ ਗਏ ਹੋਣੇ ਆਪਣੇ। 109 ਕਿਲੋਮੀਟਰ ਸੀ ਜਿੱਥੋਂ ਆਪਾਂ ਤੁਰੇ ਆ ਅੱਜ ਸਵੇਰੇ। ਗੱਡੀਆਂ ਨੇ ਦੇਖੋ ਕਿੱਦਾਂ ਗਰਦਾ ਉਠਾਲਿਆ ਪਿਆ ਪੂਰਾ। ਆਪਾਂ ਇਹ ਪਾਊਡਰ ਦੇ ਨਾਲ ਮੂੰਹ ਅੱਜ ਸਾਫ਼ ਕੀਤਾ ਆ। ਇੱਧਰ ਬੋਰਡ ਆ ਗਿਆ ਇੱਕ ਗੁਵਾਹਾਟੀ 292, ਪਰ ਗੂਗਲ ਬਾਬਾ ਕੁਛ ਹੋਰ ਦਿਖਾਲਦਾ, ਬੋਰਡ ਕੁਛ ਹੋਰ ਦਿਖਾਲਦੇ। ਲਓ ਜੀ, ਆਹ ਇੱਕ ਹੋਟਲ ਜਿਹਾ ਦਿਸਿਆ ਆਪਾਂ ਨੂੰ, ਮਾਂ ਗੰਗਾ ਹੋਟਲ, ਲਾਲੂ ਢਾਬਾ। ਤੇ ਇੱਥੇ ਮੱਥਾ ਮੁੱਥਾ ਜਿਹਾ ਮਾਰਿਆ। ਚੱਕਰ ਪਤਾ ਕੀ ਹੁੰਦਾ, ਜਿੱਦਾਂ ਆਪਾਂ ਪੰਜਾਬੀ ਬੰਦੇ ਹਿੰਦੀ ਬੋਲਦੇ ਆ, ਆਪਣੇ ਕੋਲੋਂ ਵੀ ਸਹੀ ਨਹੀਂ ਬੋਲ ਹੁੰਦੀ ਹੁੰਦੀ। ਤੇ ਇਹ ਬੰਗਾਲੀ ਬੰਦੇ ਵੀ ਹਿੰਦੀ ਜਦੋਂ ਬੋਲਦੇ, ਇਹਨਾਂ ਦੇ ਲਫ਼ਜ਼ ਕੁਛ ਸਮਝ ਨਹੀਂ ਆਉਂਦੇ ਹੈਗੇ। ਤੇ ਮਸੀਂ ਮੱਥਾ ਮੁੱਥਾ ਮਾਰ ਕੇ ਹੁਣ ਗੱਲਬਾਤ ਕੀਤੀ ਆ ਤੇ ਦੇਖਦੇ ਆ ਜੇ ਰੋਟੀ ਪਾਣੀ ਚੱਜ ਦਾ ਦੇ ਦੇਣਗੇ ਤਾਂ। ਚਲੋ ਜਿੱਦਾਂ ਦਾ ਮਿਲਿਆ ਹੁਣ ਖਾਣਾ ਤਾਂ ਪੈਣਾ ਹੀ ਆ, ਕਿਉਂਕਿ ਸਮਾਂ ਸ਼ਾਮ ਦੇ 3 ਵੱਜ ਗਏ ਆ।
ਖਾਧਾ ਆਪਾਂ ਸਵੇਰ ਦਾ ਕੁਛ ਨਹੀਂ ਸੀ। ਆ ਜਾਓ ਹੁਣ ਪਹਿਲਾਂ ਰੋਟੀ ਖਾਈਏ। ਲਓ ਜੀ, ਆਹ ਕੁਛ ਮਿਲਿਆ ਆ, ਪਰ ਢਿੱਡ ਤਾਂ ਹੁਣ ਭਰਨਾ ਆ, ਜਿੱਦਾਂ ਕਹਿੰਦੇ ਸਾਧਾਂ ਨੂੰ ਕੀ ਸਵਾਦਾਂ ਨਾ। 80 2 82, 82 ਕਿਲੋਮੀਟਰ ਆਪਾਂ ਭੁੱਖੇ ਢਿੱਡੇ ਕੱਢਿਆ ਤੇ ਸਫ਼ਰ ਆਪਣਾ ਸਾਰਾ 28 ਕਿਲੋਮੀਟਰ ਦਾ ਰਹਿ ਗਿਆ ਹੁਣ। 110 ਕਿਲੋਮੀਟਰ ਦਾ ਸਫ਼ਰ ਸੀਗਾ। ਤੇ ਹੁਣ ਖਾ ਕੇ ਰੋਟੀ ਪਾਣੀ ਤੇ ਐਨਰਜੀ ਬਣ ਜਾਣੀ ਆ, ਫਿਰ ਆਪਾਂ ਨਿਬੇੜ ਲੈਣਾ ਸਫ਼ਰ, ਟਾਈਮ ਨਾਲ ਲੱਗ ਜਾਵਾਂਗੇ ਟਿਕਾਣੇ। ਖਾਣੇ ਖੂਣੇ ਵਿੱਚ ਵੀ ਅੱਧ ਪਚੱਧਾ ਹੀ ਕੰਮ ਹੋਇਆ ਆ। ਆਪਾਂ ਨੂੰ ਕੀ ਕਹਿੰਦੇ ਹੁੰਦੇ ਆ, ਰੋਟੀ ਪਾਣੀ ਤਾਂ ਹੋ ਗਿਆ, ਚਾਹ ਦਾ ਰਹਿ ਗਿਆ ਸੀ। ਤੇ ਆਹ ਦੋ ਬਾਈਕਰ ਮਿਲੇ ਬਾਈ ਹੁਣੀ, ਇਹ ਆਪਣੇ West Bengal ਨੰਬਰ ਤੇ ਅਰੁਣਾਚਲ ਪ੍ਰਦੇਸ਼ ਜਾ ਰਹੇ ਆ ਇਹ, ਅਰੁਣਾਚਲ ਪ੍ਰਦੇਸ਼ ਨੂੰ ਕਵਰ ਕਰਨ ਲਈ। ਤੇ ਗੱਲਾਂ ਬਾਤਾਂ ਹੋਈਆਂ ਵੀਰਿਆਂ ਦੇ ਨਾਲ ਤੇ ਵੀਰਿਆਂ ਨੇ ਹੱਲਾਸ਼ੇਰੀ ਦਿੱਤੀ, ਵਾਹ ਬਈ। ਤੇ ਇੱਧਰ ਆਪਣਾ ਘੋੜਾ ਹੈ, ਸ਼ਾਬਾਸ਼, ਹੱਲਾਸ਼ੇਰੀ ਮਿਲ ਗਈ ਤੈਨੂੰ ਬਈ। ਤੇ ਚਾਹ ਦਾ ਹੁਣ ਜੁਗਾੜ ਦੇਖਦੇ ਆ ਕਿਸੇ ਪਾਸੇ ਯਾਰ, ਚਾਹ ਪੀ ਕੇ ਫੇਰ ਛੱਡਾਂਗੇ ਲਗਾਮਾਂ ਘੋੜੇ ਦੀਆਂ। ਵੱਡੇ ਪੱਧਰ ਤੇ ਇਹ ਚੀਜ਼ ਬਾਰੇ ਜਾਣਕਾਰੀ ਆਪਾਂ north east ਦੇ ਵਿੱਚ ਐਂਟਰ ਹੋ ਕੇ ਪਾਵਾਂਗੇ, ਅੱਗੇ ਜਿਹੜੀਆਂ north east ਦੀਆਂ ਸਟੇਟਾਂ ਆ ਉੱਥੇ ਜਾ ਕੇ। ਪਰ ਉੱਦਾਂ ਮੈਂ ਕਿਹਾ ਤੁਹਾਡਾ ਥੋੜ੍ਹਾ ਜਿਹਾ ਝਾਕਾ ਮਰਾ ਦਿੰਦੇ ਆ। ਆਹ ਦੇਖ ਲਓ, ਮੱਛੀਆਂ ਸੁਕਾ ਸੁਕਾ ਕੇ ਰੱਖੀਆਂ, ਪਰ ਇਹਨਾਂ ਨੂੰ ਬਣਾਉਣ ਤੇ ਮਿਹਨਤ ਬਹੁਤ ਆਉਂਦੀ ਆ। ਇਹ ਆਹ 100, ਇਹ ਜੇ 100 ਕੀ ਕਿਤਨੀ ਹੈ?
उसका ये तो 20 रुपये 100 है।
20 ਰੁਪਏ ਕੀ 100 ਹੈ ਨਾ। ਆਹ 20 ਦੀਆਂ 100 ਆ ਆਹ। ਤੇ ਆਹ ਜਿਹੜੀਆਂ ਆ, ਇਹ 30 ਆ 20 ਦੀਆਂ। ਤੇ ਇਦਾਂ ਯਾਨੀ ਕਈ ਭਾਂਤਾਂ ਦੀਆਂ ਪਈਆਂ, ਪਰ ਇਹਨੂੰ ਬਣਾਉਣ ਤੇ ਮਿਹਨਤ ਬਹੁਤ ਆਉਂਦੀ ਆ। ਇਹਦੀ ਸਬਜ਼ੀ ਬਣਦੀ ਆ, ਇਹਦੇ ਉੱਤੋਂ ਆਹ ਲਾਹੁਣੀ ਪੈਂਦੀ ਆ, ਆਹ ਛਿੱਲ ਜਿਹੀ ਜਿਹੜੀ ਆ। ਫੇਰ ਇਹ ਜਾ ਕੇ ਕਿਤੇ ਤੜਕਾ ਤੁੜਕਾ ਲੱਗਦਾ ਇਹਨੂੰ ਤੇ ਟੇਸਟੀ ਕਹਿੰਦੇ ਬਹੁਤ ਬਣਦੀ ਆ।
बहुत अच्छा लगता है।
ਅੱਛਾ ਲੱਗਦਾ ਹੈ। ਤੇ ਇਹਦੇ ਬਾਰੇ ਜਾਣਕਾਰੀ ਥੋੜ੍ਹੀ ਜਿਹੀ ਇਕੱਠੀ ਕਰਕੇ ਫਿਰ ਵਧੀਆ ਤਰੀਕੇ ਨਾਲ ਵੀਡੀਓ ਪਾਵਾਂਗੇ। ਇਹ ਤੁਹਾਡਾ ਝਾਕਾ ਜਿਹਾ ਮਰਾਉਣਾ ਸੀ, ਅਗਲੇ ਨੇ ਮੱਛੀਆਂ ਸੁਕਾ ਸੁਕਾ ਕੇ ਸੜਕ ਤੇ ਰੱਖੀਆਂ ਆ, ਕਹਿਣ ਦਾ ਮਤਲਬ। ਲਓ ਜੀ, ਮੈਂ ਕਿਹਾ ਚਾਹ ਪਹਿਲਾਂ ਸਿੱਟੀ ਜਾਂਦਾ, ਚਾਹ ਬਿਨਾਂ ਗੇੜਾ ਜਿਹਾ ਨਹੀਂ ਬਣਦਾ ਸੀਗਾ, ਗੱਲ ਨਹੀਂ ਬਣਦੀ ਸੀਗੀ। ਤੇ ਹੁਣ ਤੁਸੀਂ ਕਹਿਣਾ ਕਿੱਦਾਂ ਥਾਂ ਤੇ ਬਹਿ ਕੇ ਯਾਰ ਖਾਣਾ ਪੀਣਾ ਰਹਿਣਾ। ਇਹਨਾਂ ਜਗ੍ਹਾ ਤੇ ਬਹਿਣ ਦਾ ਫਾਇਦਾ ਹੁੰਦਾ ਇਹ, ਇੱਥੋਂ ਲੋਕਲ ਜਾਣਕਾਰੀ ਬਹੁਤ ਮਿਲ ਜਾਂਦੀ ਆ। ਹੁਣ ਇੱਥੇ ਬੈਠੇ ਆ, ਬਾਈ ਹੁਣੀ ਵੀ ਕੋਲ ਬੈਠੇ ਸੀਗੇ ਤੇ ਇੱਧਰ ਬਾਕੀ ਹੋਰ ਬਾਈ ਬੈਠੇ ਆ, ਸਾਰਿਆਂ ਨਾਲ ਗੱਲਾਂ ਬਾਤਾਂ ਹੋਈਆਂ ਤੇ ਲੋਕਲ ਜਾਣਕਾਰੀ ਬਹੁਤ ਮਿਲ ਜਾਂਦੀ ਇੱਦਾਂ ਇਕੱਠੀ ਜੇ ਆਪਾਂ ਕਰਨੀ ਹੋਵੇ। ਇਸ ਕਰਕੇ ਇੱਦਾਂ ਦੀਆਂ ਥਾਵਾਂ ਤੇ ਆਪਾਂ ਬੈਠੀਦਾ ਆ। ਹੋ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਆਹ ਰੋਡ ਤੇ ਤਾਂ ਤੂਫਾਨ ਆਪਣਾ ਬਾਗੀਆਂ ਪਾਉਂਦਾ ਫਿਰਦਾ।
ਜਦੋਂ ਕਈ ਰੋਡਾਂ ਤੇ ਖੱਜਲ ਖੁਆਰ ਹੋਣ ਤੋਂ ਬਾਅਦ, ਟੁੱਟੀਆਂ ਸੜਕਾਂ ਤੇ ਟੋਇਆਂ ਟੱਪਿਆਂ ਪਈ ਜੀ, ਖੱਜਲ ਖਰਾਬ ਹੋਣ ਤੋਂ ਬਾਅਦ ਇਦਾਂ ਦਾ ਨਾ ਰੋਡ ਮਿਲ ਜਾਂਦਾ, ਫੇਰ ਆ ਸਾਈਕਲਿਸਟਾਂ ਨੂੰ ਵਿਆਹ ਜਿੰਨਾ ਚਾਅ ਚੜ੍ਹ ਜਾਂਦਾ ਆ। ਲੈ ਬਈ, ਹੁਣ ਨਹੀਂ ਮੰਨਦੇ, ਉਹ ਗੱਲ ਆਪਣੇ ਨਾਲ ਹੋਈ ਉਹ ਆ। ਹੁਣ ਤਾਂ ਚਾ ਚਾ ਜੀ ਘੋੜਾ ਭਜਾਈ ਜਾਣਾ ਆ ਆਪਾਂ। ਸਫ਼ਰ ਆਪਣਾ 30 ਕੁ ਕਿਲੋਮੀਟਰ ਆਪਾਂ ਦੱਸਿਆ ਜਿੱਥੋਂ ਤੁਰੇ ਆ, 4-5 ਕੁ ਆਪਾਂ ਕੱਢ ਦਿੱਤਾ ਹੋਣਾ ਤੇ ਉਹੀ 25 ਕੁ ਰਹਿ ਗਿਆ ਹੋਣਾ। ਰੋਡ ਦੇਖੋ ਕਿੰਨਾ ਕੰਮ ਦਾ ਆ, ਹੱਲੇ ਦਾ, ਪੂਰਾ ਹੱਲੇ ਦਾ। ਆ ਮਾਰ ਲਓ ਝਾਤੀ, ਜਿਹੜੇ ਆਪਣੇ ਪੰਜਾਬ 'ਚ ਬੈਠੇ ਕਹਿੰਦੇ ਰਹਿੰਦੇ ਯਾਰ ਕੁਛ ਨਹੀਂ ਕੋਲ, ਯਾਰ ਲੁੱਟ ਹੋ ਗਏ ਆ, ਗਰੀਬੀ ਬਹੁਤ ਆ, ਤੰਗੀਆਂ ਬਹੁਤ ਆ, ਐਦਾਂ ਜਿਹੜੇ ਕਰਦੇ ਹੁੰਦੇ ਆ ਨਾ, ਦੇਖ ਲਓ ਆਪਣੇ ਨਾਲੋਂ ਸਟੇਟਾਂ ਕਈ ਬਹੁਤ ਮਾਤੜ ਆ। ਆ ਦੇਖ ਲਓ ਹਾਲ। ਆਪਾਂ ਤਾਂ ਬਹੁਤ ਚੰਗੇ ਆ, ਮਹਾਰਾਜ ਅਕਾਲ ਪੁਰਖ ਸੱਚੇ ਪਾਤਸ਼ਾਹ ਨੇ ਜਨਮ ਪੰਜਾਬ 'ਚ ਦਿੱਤਾ ਆਪਾਂ ਨੂੰ, ਬਹੁਤ ਵਧੀਆ ਆ ਆਪਾਂ ਸਾਰੇ ਭਾਰਤ ਵਿੱਚੋਂ। ਬਾਕੀ ਹਰੇਕ ਸੂਬਾ ਕੋਈ ਮਾੜਾ ਨਹੀਂ ਹੁੰਦਾ, ਹਰੇਕ ਸੂਬੇ ਦੀ ਆਪਣੀ ਆਪਣੀ ਕੋਈ ਨਾ ਕੋਈ ਖਾਸੀਅਤ ਹੁੰਦੀ ਆ, ਪਰ ਪੰਜਾਬ ਹਰ ਪਾਸਿਓਂ ਹੀ ਖਾਸ ਹੀ ਖਾਸ ਆ। ਸ਼ੁਕਰ ਮਨਾਇਆ ਕਰੋ ਅਕਾਲ ਪੁਰਖ ਦਾ। ਲਓ ਜੀ, ਆਪਾਂ ਪਹੁੰਚ ਗਏ ਆ। Welcome to Goabari toll plaza, ਸੂਬਾ West Bengal. ਤੇ ਹੁਣ ਤੁਸੀਂ ਸੋਚਦੇ ਹੋਣੇ ਆ, ਲੈ ਵੀ ਇਹਦਾ ਹੱਥ ਚੰਗਾ ਟਿਕ ਗਿਆ, ਟੋਲ ਪਲਾਜ਼ਿਆਂ ਤੇ ਰੁਕੂਗਾ ਇੱਥੇ। ਨਹੀਂ ਨਹੀਂ, ਆਪਾਂ ਹਾਲੇ ਸਫ਼ਰ ਕੱਢਾਂਗੇ। ਇੱਥੋਂ 16 ਕਿਲੋਮੀਟਰ ਤੇ ਇੱਕ ਟੋਲ ਪਲਾਜ਼ਾ ਹੋਰ ਆ, ਉਸ ਟੋਲ ਪਲਾਜ਼ੇ ਤੇ ਆਪਾਂ ਪੱਟੂ ਪਾ ਕੇ ਦੇਖਣਾ ਜੇ ਪੈ ਗਿਆ। ਆ ਜਾਓ, ਵੱਧਦੇ ਆ ਥੋੜ੍ਹਾ ਜਿਹਾ 16 ਕਿਲੋਮੀਟਰ ਹੋਰ ਅੱਗੇ ਨੂੰ। ਲਓ ਜੀ, ਥੋੜ੍ਹਾ ਜ਼ੂਮ ਕਰਕੇ ਦਿਖਾ ਦਿੰਦੇ ਆ। ਉਹ ਹੈ ਜੀ ਚੈੱਕ ਪੋਸਟ ਅਸਾਮ ਦੀ, ਉੱਥੇ ਵੀਡੀਓ ਦੀ ਮਨਾਹੀ ਸੀਗੀ ਕਰਕੇ। ਤੇ ਜਾਣੀ ਕਿ ਆਪਾਂ ਹੁਣ ਦਾਖਲ ਹੋ ਗਏ ਆ ਨਾਰਥ ਈਸਟ ਦੀ ਪਹਿਲੀ ਸਟੇਟ ਅਸਾਮ ਦੇ ਵਿੱਚ। <laughs> ਲਓ ਵਧਾਈਆਂ ਰੁੜਕੀ ਵਾਲੇ ਨੂੰ, ਏਦਾਂ ਕਹਿ ਦੂ ਮੇਰਾ। ਆ ਖੜਾ ਘੋੜਾ ਆਪਣਾ ਤੇ ਆ ਸਾਹਮਣੇ ਗੇਟ, welcome to Assam, Assam. ਲਓ ਜੀ, ਨਾਰਥ ਈਸਟ ਦੀ ਪਹਿਲੀ ਸਟੇਟ ਦੇ ਵਿੱਚ ਦਾਖਲਾ ਰੁੜਕੀ ਵਾਲੇ ਦਾ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਦਾ, ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦੀ ਮਿਹਰ ਸਦਕਾ। ਲਓ ਜੀ, ਛੱਡੀਆਂ ਹੀ ਲਗਾਮਾਂ ਆਪਾਂ ਗੁਰੂ ਚਰਨਾਂ 'ਚ ਹਾਜ਼ਰੀ ਲਵਾ ਕੇ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਤੋਂ, ਤੇ ਪਟਨਾ ਸਾਹਿਬ ਤੋਂ ਹੁੰਦੇ ਹੋਏ ਬਿਹਾਰ 'ਚ ਸਫ਼ਰ ਕਰਕੇ ਬੰਗਾਲ ਦਾ ਐਂਟਰ ਹੋਏ ਆ ਤੇ West Bengal ਸਫ਼ਰ ਕਰਕੇ ਹੁਣ ਆਪਾਂ ਐਂਟਰ ਹੋਣ ਜਾ ਰਹੇ ਹਾਂ ਨਾਰਥ ਈਸਟ ਦੇ ਵਿੱਚ।
ਉਹ ਪਿੱਛੇ ਆਪਣੇ ਬੋਰਡ ਆ ਤੇ ਲਿਖਿਆ welcome to Assam, ਤੇ ਮਗਰ ਆਪਣਾ ਘੋੜਾ ਤੂਫਾਨ ਆ। ਜਾਣੀ ਕਿ ਅੱਜ ਦੀ ਪਹਿਲੀ ਰਾਤ ਹੋਊਗੀ ਆਪਣੀ ਨਾਰਥ ਈਸਟ ਦੇ ਵਿੱਚ। ਸਫ਼ਰਾਂ ਦੇ ਨਾਲ ਜੁੜੇ ਰਹੋ ਬਸ, ਮਾਣ ਬਣਿਆ ਰਹਿੰਦਾ ਆਪਣਾ, ਹੌਸਲਾ ਬਣਿਆ ਰਹਿੰਦਾ ਆ ਜੀ। ਚਾਅ ਬਹੁਤ ਆ, ਨਾਰਥ ਈਸਟ 'ਚ ਐਂਟਰ ਹੋਣ ਜਾ ਰਹੇ ਆ। ਲਓ ਜੀ, ਸੂਬਾ ਅਸਾਮ ਦੇ ਵਿੱਚ ਸੈਵਨ ਸਿਸਟਰ ਦੇ ਵਿੱਚ ਪਹਿਲੀ ਸਟੇਟ ਦੇ ਵਿੱਚ ਆਪਣਾ ਘੋੜਾ ਤੇ ਇੱਧਰ ਢਾਬਾ ਆਪਾਂ ਮੈਂ ਛੱਡ ਦਿੱਤਾ, ਆਪਾਂ ਮੈਂ ਕਿਹਾ ਵੀ ਉੱਧਰ ਰਹਿਣ ਦਿੰਦੇ ਜਾਣ ਨੂੰ। ਤੇ ਆਹ ਦੇਖੋ, ਖਾਲਸਾ ਪੰਜਾਬ ਢਾਬਾ, ਸ਼੍ਰੀ ਰਾਮਪੁਰ ਬਾਰਡਰ, ਆਸਾਮ। ਆਪਣਾ ਬੰਦਾ ਜਦੋਂ ਕੋਈ ਇੱਦਾਂ ਦਿਖ ਪੈਂਦਾ ਆ ਜਾਂ ਮਿਲ ਜਾਂਦਾ, ਇੱਕ ਵੱਖਰਾ ਚਾਅ ਚੜ੍ਹ ਜਾਂਦਾ ਆ। ਫੇਰ ਹੀ ਲੱਗਦਾ ਆਪਾਂ ਬਾਹਰਲੇ ਸੂਬਿਆਂ ਵਿੱਚ ਘੁੰਮ ਰਹੇ ਆ, ਫੇਰ ਤਾਂ ਇਹ ਹੁੰਦਾ ਲੈ ਵੀ ਪੰਜਾਬ 'ਚ ਹੀ ਆ। ਤੇ ਬਜ਼ੁਰਗਾਂ ਨਾਲ ਕੀਤੀ ਗੱਲ, ਉਹ ਕਹਿੰਦੇ ਯਾਰ ਇਹ ਕੋਈ ਗੱਲ ਪੁੱਛਣ ਵਾਲੀ ਆ, ਤੂੰ ਘੋੜਾ ਲਾ ਆਪਣਾ, ਨਜ਼ਾਰੇ ਲੁੱਟ। ਤੇ ਜਿਹੜਾ ਟੋਲ ਪਲਾਜ਼ਾ ਸੀਗਾ, ਉਹ ਵੀ ਕਿਸੇ ਨੇ ਆਪਾਂ ਨੂੰ ਪਿੱਛੇ ਦੱਸਿਆ ਸੀਗਾ ਕਿ ਵੀ ਉਹ ਓਪਨ ਨਹੀਂ ਹੈਗਾ ਹਾਲੇ। ਇਸ ਕਰਕੇ ਫਿਰ ਥੋੜ੍ਹੇ ਜਿਹਾ ਆਪਾਂ ਅੱਗੇ ਆ ਕੇ ਪੁੱਛਿਆ ਕਿਸੇ ਨੂੰ, ਉਹ ਕਹਿੰਦੇ ਓਪਨ ਆ, ਕਹਿੰਦੇ ਅੱਜ ਹੀ ਓਪਨ ਹੋਇਆ। ਮੈਂ ਕਿਹਾ ਅੱਜ ਹੀ ਓਪਨ ਹੋਇਆ ਆ, ਰਹਿਣੇ ਦਿੰਦੇ ਆ ਜਾਣ ਨੂੰ, ਹੈ ਨਾ, ਤੇ ਕਿਤੇ ਜਵਾਬ ਨਾ ਹੋ ਜਾਵੇ। ਤੇ ਇਸ ਕਰਕੇ ਆਹ ਬਾਹਲਾ ਹੀ ਅਕਾਲ ਪੁਰਖ ਸੱਚੇ ਪਾਤਸ਼ਾਹ ਆਪੇ ਅੰਗ ਸੰਗ ਸਹਾਈ ਹੋ ਜਾਂਦੇ ਆ। ਟੋਲ ਪਲਾਜ਼ੇ ਤੋਂ ਪਹਿਲਾਂ ਹੀ ਮਹਾਰਾਜ ਨੇ ਆਪਣਾ ਮਾਲਕ ਨੇ ਹੀਲਾ ਕਰ ਦਿੱਤਾ। ਅੱਜ ਹੁਣ ਲਾਉਂਦੇ ਆ ਇੱਥੇ ਡੇਰੇ ਜੀ ਬਜ਼ੁਰਗਾਂ ਦੇ ਕੋਲ। ਲਓ ਜੀ, ਅੱਜ ਦੀ ਰਾਤ ਫੇ ਖਾਲਸਾ ਪੰਜਾਬੀ ਢਾਬਾ, ਖਾਲਸਾ ਪੰਜਾਬ ਢਾਬਾ, ਸ਼੍ਰੀ ਰਾਮਪੁਰ ਬਾਰਡਰ, ਪਹਿਲਾ ਸ਼ਹਿਰ ਆ ਇਹ ਆਪਣੇ ਅਸਾਮ ਦਾ, ਜਦੋਂ ਆਪਾਂ ਬੰਗਾਲ ਚੋਂ ਐਂਟਰ ਹੁੰਨੇ ਆ, West Bengal ਤੋਂ ਅਸਾਮ ਵਿੱਚ, ਸ਼੍ਰੀ ਰਾਮਪੁਰ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ, ਤੇ ਸਫ਼ਰਾਂ ਨਾਲ ਜੁੜੇ ਰਹੋ ਜੀ। ਬਾਕੀ ਸਵੇਰ ਨੂੰ ਕਰਦੇ ਆ ਗੱਲਬਾਤ, ਮਿਲਦੇ ਆ। ਸੈਵਨ ਸਿਸਟਰ ਦਾ ਗੇੜਾ ਹੋ ਗਿਆ ਸਟਾਰਟ, ਤੇ ਬਾਕੀ ਗੱਲਬਾਤ ਕਰਾਂਗੇ ਸਵੇਰ ਨੂੰ ਜੀ। ਠੀਕ ਹੈ ਜੀ, ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਸਤਿ ਸ਼੍ਰੀ ਅਕਾਲ।